ਪਾਤਸ਼ਾਹਾਂ ਦੀ ਹਜ਼ੂਰੀ ਵਿੱਚ ਹਾਜ਼ਰੀਆਂ ਲਾਉਣ ਵਾਸਤੇ ਪਹੁੰਚੇ ਹੋ ਤੇ ਤੁਸੀਂ ਸਾਰੇ ਸ਼ਲਾਘਾ ਦੇ ਯੋਗ ਪੁੰਨ ਆਤਮਾ। ਬਗੈਰ ਪੁੰਨਾਂ ਤੋਂ, ਬਗੈਰ ਪਰਮਪਿਤਾ ਪਰਮਾਤਮਾ ਦੀ ਕਿਰਪਾ ਤੋਂ ਇਹ ਕਲਯੁਗ ਦੇ ਵਿੱਚ ਆਦਮੀ ਦਾ ਸਾਧ ਸੰਗਤ ਵੱਲ ਮੁਖ ਹੀ ਨਹੀਂ ਹੁੰਦਾ। ਤੇ ਜਦੋਂ ਪ੍ਰਮਾਤਮਾ ਦੀ ਸਪੈਸ਼ਲ ਬਖਸ਼ਿਸ਼ ਹੁੰਦੀ ਹੈ ਨਾ, ਸਪੈਸ਼ਲ ਕਿਰਪਾ, ਤੇ ਫਿਰ ਇਹ ਕਲਯੁਗ ਦੇ ਵਿੱਚ ਜੀਵ ਚੱਲ ਕੇ ਮਹਾਂਪੁਰਸ਼ਾਂ ਦੀ ਸਾਧ ਸੰਗਤ ਵਿੱਚ ਆ ਕੇ ਮਾਲਕ ਦੀ ਬਾਣੀ ਨੂੰ ਸੁਣਦਾ ਹੈ, ਮਨੋਬਿਰਤੀਆਂ ਨੂੰ ਇਕਾਗਰ ਕਰਕੇ। ਬਾਬੇ ਫਰੀਦ ਦਾ ਸ਼ਬਦ ਆ ਬਹੁਤ ਵਧੀਆ। ਬਾਬਾ ਫਰੀਦ ਵੈਸੇ ਤਾਂ ਬਾਬੇ ਫਰੀਦ ਨੇ ਸਾਰੀ ਜ਼ਿੰਦਗੀ ਆਪਣੀ ਤਪ ਦੇ ਵਿੱਚ ਬਤੀਤ ਕੀਤੀ ਹੈ, ਤੇ ਜਿਹੜੇ ਉਹਨਾਂ ਦੇ ਦਰ ਤੇ ਆ ਗਏ ਉਸ ਮੌਕੇ ਤੇ ਉਹਨਾਂ ਤੇ ਵੀ ਸਪੈਸ਼ਲ ਬਖਸ਼ਿਸ਼ਾਂ ਕੀਤੀਆਂ ਹੋਈਆਂ, ਤੇ ਉਹਨਾਂ ਦੀ ਸਾਰੀ ਬਾਣੀ ਜਿਹੜੀ ਹੈ ਨਾ ਉਹ ਅਮੋਲਕ ਤੇ ਵੈਰਾਗਮਈ ਹੈ, ਇੱਕ ਸ਼ਬਦ ਕੀਮਤੀ ਹੈ। ਬਾਬਾ ਫਰੀਦ ਜ਼ਿਕਰ ਕਰਦੇ ਨੇ ਕਿ ਦਿਲੋਂ ਮੁਹੱਬਤ ਜਿਨ੍ਹਾਂ ਸਹੀ ਸੱਚਿਆਂ, ਜਿਨ੍ਹਾਂ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰਤੀ। ਆਪ ਲਿਏ ਲੜ ਲਾਏ ਦਰ ਦਰਵੇਸ਼ੇ, ਤਿੰਨਾਂ ਧੰਜਣੇ ਦੀ ਮਾਏ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ। ਤੇਰੀ ਪਨਾਹ ਖੁਦਾਏ, ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦਾ ਖੈਰ ਦੀਜੈ ਬੰਦਗੀ ਦੀ। ਤੋ ਇਸ ਵਾਸਤੇ ਭਈ ਬਾਬੇ ਫਰੀਦ ਨੇ ਉਹ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਸਰਵ ਨਿਵਾਸੀ ਸਰਵ ਸ਼ਕਤੀ ਸੰਪੰਨ ਪਰਮਾਤਮਾ ਦੇ ਚਰਨਾਂ ਵਿੱਚ ਇੱਕ ਹੱਥ ਬੰਨ੍ਹ ਕੇ ਬੇਨਤੀ ਕੀਤੀ ਹੈ ਕਿ ਐ ਦੀਨ ਦੁਨੀਆ ਦੇ ਮਾਲਕ, ਗਰੀਬ ਨਵਾਜ, ਅੰਤਰਜਾਮੀ, ਘਟ ਘਟ ਦੀ ਜਾਣਹਾਰੇ, ਰਹਿਮਤਾਂ ਦੇ ਦਾਤੇ, ਬਖਸ਼ਣਹਾਰ, ਤੇ ਆਪ ਸਮਰੱਥ ਸਮਰੱਥ ਹੋਣ ਦੇ ਕਾਰਨ ਮੈਂ ਆਪ ਦੇ ਚਰਨਾਂ ਵਿੱਚ ਹੱਥ ਬੰਨ੍ਹ ਕੇ ਇਹ ਬੇਨਤੀ ਕਰਦਾ ਹਾਂ ਕਿ ਮੈਨੂੰ ਤੁਸੀਂ ਆਪਦੇ ਘਰੋਂ ਬੰਦਗੀ ਦੀ ਖੈਰ ਪਾਓ।
ਤੇ ਜਿਸ ਨੂੰ ਮਾਲਕ ਨੇ ਆਪਣੇ ਘਰ ਦੇ ਵਿੱਚੋਂ ਬੰਦਗੀ ਦੀ ਖੈਰ ਪਾ ਦਿੱਤੀ, ਉਹ ਆਦਮੀ ਦਾ ਆਉਣਾ ਦੁਨੀਆ ਤੇ ਸਫਲ ਆ, ਬਾਕੀ ਰਿਹਾ ਹੀ ਕੁਝ ਨਹੀਂ। ਅਸੀਂ ਪੜ੍ਹਦੇ ਹਾਂ, ਬਾਬਾ ਪੈਂਦਾ ਸੱਚਖੰਡ, ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਸਾਡੇ ਆਦਿ ਜਗਤ ਗੁਰੂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਬੇਹਣੀ ਨਦੀ ਦੇ ਵਿੱਚ ਗਾਇਬ ਹੋਏ ਤਿੰਨ ਦਿਨ ਵਾਸਤੇ ਤੇ ਸੱਚਖੰਡ ਦੇ ਵਿੱਚ ਪਹੁੰਚ ਗਏ ਅਕਾਲ ਪੁਰਖ ਵਾਹਿਗੁਰੂ ਦੇ ਪਾਸ। ਤਾਂ ਮੇਨ ਪੁਆਇੰਟ, ਸਾਰੀ ਦੁਨੀਆ ਦਾ ਮਾਲਕ ਸਰਵ ਵਿਆਪੀ ਜੋ ਘਟ ਘਟ ਦੀ ਜਾਣਨਹਾਰ ਹੈ, ਮਾਲਕ ਦੇ ਬਖਸ਼ਿਸ਼ ਕੀਤੀ ਤੇ ਕਹਿੰਦੇ ਭਾਈ ਦੱਸੋ ਕੀ ਚਾਹੀਦਾ। ਤੇ ਸਾਡੇ ਆਦਿ ਜਗਤ ਗੁਰੂ ਸਾਹਿਬ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਹੀ ਬੇਨਤੀ ਕੀਤੀ। ਉਹ ਬੇਨਤੀ ਕੀਤੀ ਕੀ ਹੈ ਕਿ ਨੌ ਨਿਧ ਨਾਮ ਗਰੀਬੀ ਪਾਈ, ਕਿ ਮਾਲਕ ਇਹ ਕਲਯੁਗ ਹੈ, ਕਲਯੁਗ, ਇਹ ਕਲਯੁਗ ਦੇ ਜੀਵ ਬਗੈਰ ਬੰਦਗੀ ਤੋਂ ਤੜਫ ਰਹੇ ਨੇ, ਕਲਪ ਰਹੇ ਨੇ, ਨਾ ਇਹਨਾਂ ਨੂੰ ਦਿਨੇ ਸ਼ਾਂਤੀ ਹੈ, ਨਾ ਰਾਤ ਨੂੰ ਸ਼ਾਂਤੀ ਹੈ, ਘਰ ਦੇ ਵਿੱਚ ਵੀ ਕਲੇਸ਼, ਬਾਹਰ ਵੀ ਲੜਾਈ ਝਗੜਾ, ਸ਼ਾਂਤੀ ਤਾਂ ਲੱਭੀ ਨਹੀਂ ਆਉਂਦੀ ਕਿਤੇ। ਤੇ ਦੁਨੀਆ ਭਰਮ ਭੁਲੇਖਿਆਂ ਵਿੱਚ ਪਈ ਹੋਈ ਹੈ, ਗੁੰਮਰਾਹ ਹੋਈ ਵੀ ਹੈ, ਗਲਤ ਰਸਤੇ ਪਈ ਹੋਈ ਹੈ। ਤੇ ਤੁਸੀਂ ਬਖਸ਼ਿਸ਼ ਕਰੋ ਕਿ ਆਪਦੇ ਘਰੋਂ ਮੈਨੂੰ ਨਾਮ ਦਾ ਖਜ਼ਾਨਾ ਬਖਸ਼ ਕੇ ਤੋਰੋ, ਤਾਂ ਕਿ ਉਹ ਨਾਮ ਦੀ ਦਾਤ ਇਹ ਕਲਯੁਗੀ ਜੀਵਾਂ ਨੂੰ ਵੰਡ ਕੇ ਤੇ ਇਹਨਾਂ ਦੇ ਤਪਦੇ ਹੋਏ ਹਿਰਦੇ ਨੂੰ ਸ਼ਾਂਤ ਕਰਕੇ ਤੇ ਇਹਨਾਂ ਦੇ ਜਨਮ ਜਨਮਾਂਤਰਾਂ ਦੇ ਪਾਪਾਂ ਦਾ ਖਾਤਮਾ ਕਰਕੇ ਤੇ ਇਹਨਾਂ ਨੂੰ ਮੈਂ ਆਪਦੇ ਚਰਨਾਂ ਨਾਲ ਜੋੜਾਂ ਤੇ ਇਹਨਾਂ ਦੀ ਚੁਰਾਸੀ ਕੱਟੀ ਜਾਵੇ। ਮਹਾਂਪੁਰਸ਼ਾਂ ਦੀ ਮਹਿਮਾ ਅਪਰੰਪਾਰ ਹੁੰਦੀ ਹੈ। ਤੇ ਦੂਜੀ ਮੰਗੀ ਨਮਰਤਾ, ਗਰੀਬੀ। ਜਿਹੜੀ ਨਮਰਤਾ ਨਾ, ਨਮਰਤਾ, ਜਿਸ ਆਦਮੀ ਦੇ ਅੰਦਰ ਨਮਰਤਾ ਆ ਗਈ, ਗਰੀਬੀ ਆ ਗਈ, ਤੇ ਤੁਸੀਂ ਸਮਝ ਲਓ ਕਿ ਉਹਦੇ ਪਾਸ ਸਾਰੀ ਦੁਨੀਆ ਦੀਆਂ ਵਸਤੂਆਂ ਆ ਗਈਆਂ। ਗੁਰਬਾਣੀ ਕਹਿੰਦੇ ਕਰ ਕਿਰਪਾ ਜਾਂ ਕੈ ਹਿਰਦੇ ਗਰੀਬੀ ਵਸਾਵੈ, ਨਾਨਕ ਈਹਾ ਮੁਕਤ ਤੇ ਆਗੇ ਬਲ ਪਾਵਾ। ਸੁਖ ਪਾਵਾ ਵੀ ਜਿਹਦੇ ਹਿਰਦੇ ਵਿੱਚ ਗਰੀਬੀ ਵਸ ਗਈ, ਉਹ ਇੱਥੇ ਸੁਖੀ ਤੇ ਅੱਗੇ ਸਦਾ ਵਾਸਤੇ ਪਰਮਾਤਮਾ ਦੀ ਦਰਗਾਹ ਉਹਦੇ ਵਾਸਤੇ ਖੁੱਲ੍ਹੀ ਹੁੰਦੀ ਹੈ। ਉਹ ਪਰਮਾਤਮਾ ਜਾਣੀ ਜਾਣ ਅੰਤਰਜਾਮੀ। ਤਾਂ ਇਸ ਵਾਸਤੇ ਸਾਡੇ ਗੁਰੂਆਂ ਨੇ ਨਾਮ ਦੀ ਦਾਤ ਦੁਨੀਆ ਤੇ ਵੰਡੀ ਏ। ਤੇ ਪਾਤਸ਼ਾਹ ਜਿਨ੍ਹਾਂ ਦੇ ਦਰ ਤੇ ਅੱਜ ਆਪਾਂ ਬੈਠੇ ਹੋਏ ਹਾਂ ਵਿਰਾਜਮਾਨ ਮਹਾਂਪੁਰਸ਼, ਜਿਹੜੇ ਮਹਾਂਪੁਰਸ਼ ਹੁੰਦੇ ਨਾ, ਇੱਕ ਸਿੰਪਲ ਜਿਹੀ ਗੱਲ ਤੁਹਾਨੂੰ ਦੱਸ ਦਿੰਦਾ ਮੈਂ। ਮੈਂ ਇੱਥੋਂ ਪਹਿਲਾਂ ਤੁਹਾਨੂੰ ਮੋਹਨ ਦਾਸ ਜੀ ਵੀ ਸੁਣਾਉਂਦੇ ਰਹੇ, ਕਿਉਂਕਿ Baba ji ਦੇ ਗੜਵਈ ਰਹੇ। ਤੋ Baba ji ਦੀ ਬੇਪਰਵਾਹੀ ਸੀ, ਉਹ ਬੇਪਰਵਾਹੀ ਦੇ ਮਾਲਕ ਹੁੰਦੇ ਸੀ। ਜਦੋਂ ਆਪਣੀ ਮਸਤੀ ਵਿੱਚ ਲਿਵ ਸਿੱਧੀ ਅਕਾਲ ਪੁਰਖ ਨਾਲ ਜੁੜੀ ਹੁੰਦੀ ਸੀ, ਫਿਰ ਅੱਗਾ ਪਿੱਛਾ ਦੇਖਦੇ ਨਹੀਂ ਸੀ, ਜੋ ਆਇਆ ਪਾਰ ਉਤਰ ਗਈ, ਦੇਖਣਾ ਹੀ ਨਹੀਂ। ਤੋ ਬੇਪਰਵਾਹ ਹੁੰਦੇ ਮਹਾਂਪੁਰਸ਼। ਤਾਂ ਮੇਨ ਪੁਆਇੰਟ, ਜਿਹੜੇ ਮਹਾਂਪੁਰਸ਼ ਹੁੰਦੇ ਨਾ, ਮਹਾਂਪੁਰਸ਼ ਤੇ ਰਹਿਬਰ ਤੇ ਅਵਤਾਰ, ਉਹਨਾਂ ਦੇ ਜਨਮ ਤੇ ਇੱਕ ਉਹਨਾਂ ਦੇ ਕਰਮ ਤੇ ਇੱਕ ਉਹਨਾਂ ਦੀ ਲੀਲਾ ਸਾਰੀ ਵਿਲੱਖਣ ਹੁੰਦੀ ਹੈ। ਇਹਨੂੰ ਇੱਕ ਸੰਸਾਰੀ ਜੀਵ ਜਿਹਦਾ ਮਨ ਬੁੱਧੀ ਪਾਪਾਂ ਦੇ ਕਾਰਨ ਮੈਲੇ ਹੋਏ ਨੇ ਤੇ ਜਿਨ੍ਹਾਂ ਦੀ ਰੀਅਲ ਨਾਲਜ ਕਵਰ ਹੋ ਚੁੱਕੀ ਹੈ, ਅਗਿਆਨ ਦੁਆਰਾ ਢਕੀ ਹੋਈ ਹੈ, ਉਹ ਬਈ ਸੱਚ ਨੂੰ ਤੇ ਮਹਾਂਪੁਰਸ਼ਾਂ ਦੀ ਲੀਲਾ ਨੂੰ ਅੰਡਰਸਟੈਂਡ ਨਹੀਂ ਕਰ ਸਕਦੇ, ਸਮਝ ਨਹੀਂ ਸਕਦੇ। ਭਗਵਾਨ ਕ੍ਰਿਸ਼ਨ ਨੇ ਗੀਤਾ 'ਚ ਕਿਹਾ ਸੀ ਅਰਜਨ ਨੂੰ, ਕਹਿੰਦੇ ਹੇ ਅਰਜਨ, ਜੇ ਆ ਇੱਕ ਗੱਲ ਤੂੰ ਮੰਨ ਲੈ ਨਾ, ਤੇ ਮੈਂ ਤੈਨੂੰ ਵਾਅਦੇ ਨਾਲ ਕਹਿੰਦਾ ਕਿ ਤੇਰਾ ਇਹ ਲੋਕ ਵੀ ਸੁਖੀ ਆ, ਦੁਨੀਆ ਦੀ ਬਾਦਸ਼ਾਹੀ ਵੀ ਤੇ ਪਰਲੋਕ ਦੀ ਬਾਦਸ਼ਾਹੀ ਵੀ, ਤੇ ਇੱਥੇ ਵੀ ਮੌਜ ਕਰੇਗਾ ਤੇ ਅੱਗੇ ਵੀ ਮੌਜ ਕਰੇਗਾ। ਉਹ ਕਿਹੜੀ ਗੱਲ ਆ, ਸੁਣ ਲਓ ਧਿਆਨ। ਭਗਵਾਨ ਕ੍ਰਿਸ਼ਨ ਕਹਿੰਦੇ ਨੇ ਕਿ ਜਨਮ ਕਰਮ ਚ ਮੇ ਦਿਵਯਮ ਏਵੰ ਯੋ ਵੇਤੀ ਤਤਵਤः ਤਿਅਕਤਵਾ ਦੇਹੰ ਪੁਨਰਜਨਮ ਨੈਤੀ ਮਾਮੇਤੀ ਸੋ ਅਰਜੁਨ। ਕਹਿੰਦੇ ਹੇ ਅਰਜੁਨ, ਅਵਤਾਰਾਂ ਦੇ ਜਨਮ ਤੇ ਕਰਮ ਦੋਨੋਂ ਹੀ ਅਲੌਕਿਕ ਹੁੰਦੇ। ਕਹਿੰਦੇ ਜਿਹੜਾ ਆਦਮੀ ਇਹਨੂੰ ਸੱਚ ਕਰਕੇ ਮੰਨ ਲਏ, ਸੱਚ ਕਰਕੇ ਮੰਨ ਹੀ ਲਵੇ, ਬਸ ਇੰਨਾ ਹੀ ਬਹੁਤ ਹੈ, ਕੁਛ ਕਰਨ ਦੀ ਲੋੜ ਨਹੀਂ। ਕਹਿੰਦੇ ਸੱਚ ਕਰਕੇ ਮੰਨ ਲਏ ਤੇ ਮੈਂ ਤੈਨੂੰ ਵਾਅਦੇ ਨਾਲ ਕਹਿੰਦੇ ਕਿ ਉਹਦੇ ਜਨਮ ਜਨਮਾਂਤਰ ਦੇ ਪਾਪ ਹੋ ਜਾਂਦੇ ਖਤਮ, ਤੇ ਆ ਸਰੀਰ ਤਿਆਗ ਕੇ ਉਹ ਪਰਮਪਿਤਾ ਪਰਮਾਤਮਾ ਦੇ ਵਿੱਚ ਤੱਲੀਨ ਹੋ ਕੇ ਉਹਦਾ ਰੂਪ ਹੋ ਜਾਂਦਾ, ਜਿਹਨੂੰ ਅਸੀਂ ਕਹਿੰਦੇ ਜੋਤੀ ਜੋਤ ਰਲੀ ਸੰਪੂਰਨ ਥੀ ਰਾਮ, ਤੇ ਸੂਰਜ ਕਿਰਨ ਮਿਲੀ ਜਲ ਕਾ ਜਲ ਹੁਆ ਰਾਮ। ਤਾਂ ਮੇਨ ਪੁਆਇੰਟ, ਵਾਸਤਵ ਮੇਂ ਜੀਵ ਜਿਹੜਾ ਹੈ ਨਾ ਜੀਵ, ਉਹ ਹੈ ਤਾਂ ਪਰਮਾਤਮਾ ਦਾ ਪੁੱਤ ਹੀ। ਰੋਜ਼ ਅਸੀਂ ਪੜ੍ਹਦੇ ਹਾਂ ਗੁਰਬਾਣੀ ਚ ਕਿ ਇੱਕ ਪਿਤਾ ਇੱਕ ਇਸਕੇ ਹਮ ਬਾਰਕ। ਆਪਣੇ ਸਰੂਪ ਨੂੰ ਭੁੱਲ ਕੇ ਆ ਦੁਨੀਆ ਦੇ ਜਾਲ ਵਿੱਚ ਫਸ ਗਏ ਤੇ ਮੋਹ ਮਾਇਆ ਵਿੱਚ ਫਸ ਗਏ ਤੇ ਆਪਣੇ ਆਪ ਨੂੰ ਸਰੀਰ ਮੰਨ ਕੇ ਤੇ ਆ ਸੰਸਾਰ ਦੀ ਸੰਪਤੀ ਦੇ ਵਿੱਚ ਸੁੱਖ ਮੰਨ ਕੇ ਤੇ ਇਹਦੇ ਨਾਲ ਜੁੜ ਗਏ ਤੇ ਮੂਲ ਨੂੰ ਗਏ ਭੁੱਲ।
ਤੇ ਉਹਨੂੰ ਗੁਰਬਾਣੀ ਕਹਿੰਦੀ ਹੈ, ਮੁੱਢੋਂ ਭੁੱਲੀ ਨਾਨਕਾ ਫਿਰ ਫਿਰ ਜਨਮ ਪਿਆਸ। ਗੁਰਬਾਣੀ ਚ ਪੰਜਵੇਂ ਪਾਤਸ਼ਾਹ ਲਿਖਦੇ ਆ, ਕਹਿੰਦੇ ਜੈਸੇ ਕੁਰੰਕ ਨੀ ਪਾਇਓ ਭੇਦ, ਤਨ ਸੁਗੰਧ ਢੂੰਡਾ ਪਰਦੇਸ, ਅਪ ਤਨ ਕਾ ਜੋ ਕਰੇ ਵਿਚਾਰ, ਤਿਸਨੀ ਜਮ ਕੰਕਰ ਕਰੇ ਖੁਆਰ। ਸ਼ਬਦ ਜਿਹੜੇ ਸਿੰਪਲ ਹੈ, ਪਰ ਇਹਨਾਂ ਸ਼ਬਦਾਂ ਵਿੱਚ ਰਾਜ ਕਿੰਨਾ ਭਰਿਆ ਹੋਇਆ, ਇੰਨਾ ਰਾਜ ਭਰਿਆ ਕਿ ਸਾਰੀ ਵੇਦਾਂਤ ਤੇ ਸਾਰੀ ਦੁਨੀਆ ਦੀ ਫਿਲਾਸਫੀ ਇਹਨਾਂ ਚੰਦ ਸ਼ਬਦਾਂ ਵਿੱਚ ਆ ਜਾਂਦੀ ਹੈ। ਚੰਦ ਸ਼ਬਦਾਂ ਤੇ ਅਮਲ ਕਰ ਲਈਏ ਤੇ ਇਹਦੇ ਮੁਤਾਬਕ ਚੱਲ ਪਈਏ ਤੇ ਮੈਂ ਵਾਅਦੇ ਨਾਲ ਕਹਿ ਸਕਦਾ ਕਿ ਦੁਬਾਰਾ ਦੁਨੀਆ ਤੇ ਜਨਮ ਨਹੀਂ ਹੁੰਦਾ ਤੇ ਸਾਡੇ ਦੁੱਖ ਸਦਾ ਵਾਸਤੇ ਖਤਮ ਹੋ ਜਾਣਗੇ। ਇੱਥੇ ਸ਼ਬਦ ਹੈ ਜੈਸੇ ਕੁਰੰਕ ਨੀ ਪਾਇਓ ਭੇਦ। ਮਿਰਗ ਦੀ ਗੱਲ ਕੀਤੀ ਹੈ, ਕੁਰੰਕ ਮਾਨੇ ਮਿਰਗ ਹੁੰਦਾ ਹੈ, ਇੱਕ ਸਪੈਸ਼ਲ ਕੁਆਲਿਟੀ ਦਾ ਮਿਰਗ ਹੁੰਦਾ ਹੈ। ਜਦੋਂ ਉਹ ਯੰਗ ਹੋ ਜਾਂਦਾ ਜਵਾਨ ਤੇ ਉਹਦੀ ਨਾਭੀ ਵਿੱਚ ਹੁੰਦਾ ਥੈਲਾ ਤੇ ਉਹ ਕਸਤੂਰੀ ਨਾਲ ਭਰ ਜਾਂਦਾ ਹੈ। ਤੇ ਜਦੋਂ ਕਸਤੂਰੀ ਨਾਲ ਭਰ ਗਿਆ ਤਾਂ ਇਹ ਐਟੋਮੈਟਿਕ ਹੈ ਕਿ ਉਹਦੇ ਵਿੱਚੋਂ ਮਹਿਕ ਆਉਣੀ ਹੈ, ਖੁਸ਼ਬੂ ਆਉਣੀ ਹੈ। ਉਹ ਖੁਸ਼ਬੂ ਨਾਲ ਸਾਰਾ ਵਾਤਾਵਰਨ ਭਰ ਜਾਂਦਾ ਹੈ ਤੇ ਉਹ ਖੁਸ਼ਬੂ ਤੇ ਮਸਤ ਹੋ ਜਾਂਦਾ ਮਿਰਗ। ਤੇ ਉਹ ਸੋਚਦਾ ਵੀ ਜਿੱਥੋਂ ਆਹ ਖੁਸ਼ਬੂ ਆ ਰਹੀ ਹੈ ਜਿਸ ਵਸਤੂ ਵਿੱਚੋਂ, ਤੇ ਜੇ ਉਹ ਵਸਤੂ ਮੈਨੂੰ ਲੱਭ ਜਾਵੇ ਨਾ ਤੇ ਮੇਰਾ ਜੀਵਨ ਸਫਲ ਹੋ ਜਾਵੇ। ਉਹ ਖੁਸ਼ਬੂ ਨੂੰ ਲੱਭਣ ਦੀ ਖਾਤਰ ਜੰਗਲ ਦੇ ਵਿੱਚ ਭੱਜਿਆ ਫਿਰਦਾ ਰਹਿੰਦਾ ਹੈ। ਜੇ ਚਾਰੇ ਦਿਸ਼ਾਵਾਂ ਉਹ ਫੋਲਦਾ ਰਹਿੰਦਾ ਹੈ ਤੇ ਆਖਰ ਥੱਕ ਕੇ ਡਿੱਗ ਪੈਂਦਾ ਹੈ। ਤੇ ਜੇ ਕਸਤੂਰੀ ਬਾਹਰ ਹੋਵੇ ਤਾਂ ਹੀ ਉਹਨੂੰ ਲੱਭੇ, ਕਸਤੂਰੀ ਤਾਂ ਉਹਦੇ ਨਾਭੀ ਵਿੱਚ ਹੈ। ਤੋ ਇੱਥੇ ਗੁਰੂ ਸਾਹਿਬਾਨ ਸਾਨੂੰ ਇਹ ਪ੍ਰਮਾਣ ਦੇ ਕੇ ਸਮਝਾਉਂਦੇ ਐ, ਉਹ ਬੰਦੇ, ਉਹ ਸਾਰੀ ਦੁਨੀਆ ਦਾ ਮਾਲਕ ਉਹ ਤਾਂ ਤੇਰੇ ਦਿਲ ਦੇ ਵਿੱਚ ਆ ਕੇ ਵਿਰਾਜਮਾਨ ਬੈਠਾ ਹੋਇਆ ਹੈ ਤੇ ਤੇਰੀ ਹਰ ਹਰਕਤ ਨੂੰ ਦੇਖ ਰਿਹਾ ਹੈ ਤੇ ਤੈਨੂੰ ਹਰ ਸ਼ੈ ਬਖਸ਼ਣ ਵਾਸਤੇ ਤਿਆਰ ਹੈ, ਤੇ ਤੂੰ ਅੰਦਰ ਬੈਠੇ ਪਰਮਾਤਮਾ ਨੂੰ ਛੱਡ ਕੇ ਤੇ ਬਾਹਰ ਦੁਨੀਆ ਵਿੱਚ ਭਟਕਦਾ ਫਿਰਦਾ, ਸ਼ਾਂਤੀ ਤੈਨੂੰ ਕਿੱਥੋਂ ਮਿਲੂਗੀ? ਜੈਸੇ ਕੁਰੰਕ ਨੀ ਪਾਇਓ ਭੇਦ, ਤਨ ਸੁਗੰਧ ਢੂੰਡਾ ਪਰਦੇਸ। ਮੋਰੋ ਕਹਿੰਦੇ ਅਪ ਤਨ ਕਾ ਜੋ ਕਰੇ ਵਿਚਾਰ, ਤਿਸਨੀ ਜਮ ਕੰਕਰ ਕਰੇ ਖੁਆਰ।
ਜਿਹੜਾ ਆਪਣੇ ਸਰੀਰ ਤੇ ਵਿਚਾਰ ਕਰਦਾ ਹੈ ਕਿ ਵਾਸਤਵ ਵਿੱਚ ਸਰੀਰ ਤਾਂ ਇੱਕ ਘਰ ਹੈ ਰਹਿਣ ਵਾਸਤੇ ਮਿਲਿਆ, ਤੇ ਸਰੀਰ ਨੂੰ ਚਲਾਉਣ ਵਾਲੀ ਵਸਤੂ ਕਿਹੜੀ ਹੈ, ਇਹ ਕਿਹਦੀ ਸੱਤਾ ਨਾਲ ਚੱਲ ਰਿਹਾ ਹੈ, ਅੱਖਾਂ ਕਿਹਦੀ ਸ਼ਕਤੀ ਨਾਲ ਦੇਖ ਰਹੀ ਹੈ ਤੇ ਕੰਨ ਕਿਹਦੀ ਸ਼ਕਤੀ ਨਾਲ ਸੁਣ ਰਹੇ ਹੈ। ਤਾਂ ਜੇ ਉਹਦੀ ਰਿਸਰਚ ਕਰਨੀ ਸ਼ੁਰੂ ਕਰਦੇ ਆਪਣੇ ਤਨ ਦੀ, ਗੁਰੂ ਸਾਹਿਬ ਕਹਿੰਦੇ ਆਪ ਤਨ ਕਾ ਜੋ ਕਰੇ ਵਿਚਾਰ, ਆਪਣੇ ਸਰੀਰ ਤੇ ਜੋ ਵਿਚਾਰ ਕਰਦਾ ਹੈ, ਕਿੰਨੀਆਂ ਦਾਤਾਂ ਬਖਸ਼ੀਆਂ ਹੋਈਆਂ ਨੇ। ਤਾਂ ਫਿਰ ਕਹਿੰਦੇ ਤੁਹਾਨੂੰ ਵਾਅਦੇ ਨਾਲ ਗੁਰੂ ਸਾਹਿਬ ਕਹਿੰਦੇ ਨੇ ਗੁਰਬਾਣੀ 'ਚ, ਗੁਰਬਾਣੀ ਮੋਹਰ ਲਾਉਂਦੀ ਹੈ ਕਿ ਉਹ ਆਦਮੀ ਨੂੰ ਜਮਰਾਜ ਦੇ ਦੂਤ ਨਹੀਂ ਤੰਗ ਕਰਦੇ। ਤੇ ਅਸੀਂ ਸਾਰੇ ਮਰਨ ਤੋਂ ਬਾਅਦ ਜਮਦੂਤਾਂ ਤੋਂ ਡਰਦੇ ਹਾਂ, ਪਹਿਲੇ ਹੀ ਆ ਜਾਂਦੇ ਉਹ ਜਾਨ ਕੱਢਣ ਵਾਸਤੇ, ਕਿਉਂਕਿ ਸਰੀਰ ਨੂੰ ਅਸੀਂ ਛੱਡ ਕੇ ਨਹੀਂ ਰਾਜੀ ਹੁੰਦੇ। ਤਾਂ ਇਸ ਵਾਸਤੇ ਜਦੋਂ ਸਾਡੇ ਹਿਰਦੇ ਵਿੱਚ ਪਰਮਾਤਮਾ ਦੇ ਮਿਲਣ ਦੀ ਤੜਫ ਪੈਦਾ ਹੋਵੇ ਤੇ ਸਮਝ ਲਓ ਵੀ ਉਹ ਘੜੀ ਜੀਵਨ ਦੇ ਵਿੱਚ ਭਾਗਾਂ ਵਾਲੀ ਹੁੰਦੀ ਹੈ ਤੇ ਪਰਮਾਤਮਾ ਦੀ ਪੂਰਨ ਬਖਸ਼ਿਸ਼ ਹੁੰਦੀ ਹੈ। ਅੱਜ ਸਵੇਰੇ ਜੋ ਸਾਰੀ ਸੰਗਤ ਦੇ ਮਨ ਦੇ ਵਿੱਚ ਸੰਕਲਪ ਪੈਦਾ ਹੋਇਆ ਫਿਰ ਇਹ ਮਹਾਂਪੁਰਸ਼ਾਂ ਦੇ ਦਰ ਤੇ ਬਰਸੀ ਤੇ ਹਾਜ਼ਰੀਆਂ ਲਾਉਣ ਵਾਸਤੇ ਜਾਣਾ ਹੈ, ਤੇ ਸਮਝ ਲਓ ਕਿ ਉਦੋਂ ਮਾਲਕ ਦੀ ਫੁੱਲ ਕਿਰਪਾ ਹੋਈ। ਪੰਜਵੇਂ ਪਾਤਸ਼ਾਹ ਸ਼ਲੋਕ ਆਉਂਦਾ ਹੈ, ਉਹ ਜ਼ਿਕਰ ਕਰਦੇ ਨੇ ਕਿ ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਇ ਕਰੋ ਬੇਨੰਤੀ, ਕੋਈ ਸੰਤ ਮਿਲੈ ਵਡਭਾਗੀ। ਮਨ ਅਰਪੂੰ ਧਨ ਰਾਖੂੰ ਆਗੇ, ਮਨ ਕੀ ਮਤ ਮੋਹਿ ਸਗਲ ਤਿਆਗੀ। ਜੋ ਪ੍ਰਭੂ ਕੀ ਹਰ ਕਥਾ ਸੁਣਾਵੈ, ਅੰਦਰ ਫਿਰਾਂ ਤਿਸ ਪਿਛੇ ਵੈਰਾਗੀ। ਪੂਰਬ ਕਰਮ ਅੰਕਰ ਜਬ ਪ੍ਰਗਟਿਓ, ਜੋ ਦਿੰਦੇ ਕਿ ਪੂਰਬ ਕਰਮ ਅੰਕਰ ਜਬ ਪ੍ਰਗਟਿਓ, ਤੋ ਭੇਟਿਓ ਪੁਰਖ ਰਸਕ ਵੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਸ਼ਬਦ ਹੈ ਕਿ ਪੂਰਬ ਕਰਮ ਅੰਕਰ ਜਬ ਪ੍ਰਗਟਿਓ। ਅਸੀਂ ਧਰਤੀ ਦੇ ਵਿੱਚ ਬੀ ਬੀਜਦੇ ਹਾਂ ਤੇ ਫਿਰ ਬੀਜਣ ਤੋਂ ਬਾਅਦ ਦੇਖਦੇ ਹਾਂ ਵੀ ਉਹ ਢਕੂਰ ਮਾਰੇ ਵਾਲੇ ਹੋਊਗਾ। ਤੋ ਇੱਥੇ ਗੁਰੂ ਸਾਹਿਬ ਕਹਿੰਦੇ ਉਹ ਪਿਛਲੇ ਜਨਮ ਦਾ।